ਅਸੀਂ ਵੀਰੇ ਸ਼ਾਪ ਤੋਂ ਆਈ ਜਾਂਦੇ ਸੀਗੇ।
ਹਾਂਜੀ।
ਮਤਲਬ ਅਸੀਂ ਗਾਂਹ ਸ਼ਾਪਿੰਗ ਕਰਨ ਜਾਣੀ ਸੀਗੀ ਤੇ ਉਹਦੇ ਵਿੱਚ ਪਰਸ ਦੇ ਵਿੱਚ ਤਿੰਨ ਮੁੰਡੇ ਆਏ ਮੋਟਰਸਾਈਕਲ ਤੇ ਤੇ ਪਰਸ ਖੋਹ ਕੇ ਲੈ ਗਏ।
ਹੂੰ ਹਾਂਜੀ।
ਉਹਦੇ ਵਿੱਚ ਪੈਂਤੀ ਹਜ਼ਾਰ ਰੁਪਇਆ ਤੇ ਇੱਕ ਆਈਫੋਨ ਸੀ ਤੇ ਹੋਰ ਕੁਝ ਡਾਕੂਮੈਂਟ ਜਿਵੇਂ ਆਧਾਰ ਕਾਰਡ, ਪੈਨ ਕਾਰਡ ਵਗੈਰਾ ਸੀ।
ਜੀ। ਹੂੰ ਕੋਈ ਪਹਿਚਾਨ ਹੋਈ ਹੈ, ਕਿੰਨੇ ਜਣੇ ਆਏ ਸੀ, ਕਾਸ ਤੇ ਆਏ ਸੀਗੇ?
ਤਿੰਨ ਜਾਣੇ ਸੀ, ਮੋਟਰਸਾਈਕਲ ਸੀਗਾ ਉਹਨਾਂ ਕੋਲ ਜੀ।
ਜੀ, ਜਿਹੜੀ ਪੇਮੈਂਟ ਵਗੈਰਾ ਸੀਗੀ ਜੀ, ਇਹ ਕਿਤੋਂ ਲੈ ਕੇ ਆਂਦੀ ਸੀ ਜਾਂ ਕਿਸ ਬੈਂਕ?
ਆੜ੍ਹਤੀਏ ਤੋਂ ਫੜੀ ਸੀ ਵੀਰੇ ਅੱਜ।
ਜੈਤੋ ਆੜਤੀ ਤੋਂ ਜੀ?
ਆੜ੍ਹਤੀਏ ਤੋਂ, ਹਾਂਜੀ।
ਜੀ, ਉੱਥੇ ਕੋਈ ਨੇੜੇ ਤੇੜੇ ਦੇਖੇ ਸੀ ਵੀ ਕਿ ਬਾਈਕ ਸਵਾਰ ਜਾਂ ਫਿਰਦੇ ਆ ਜਾਂ ਕਿ?
ਨਹੀਂ, ਸਾਨੂੰ ਕਿਸੇ ਤੇ ਕੋਈ ਸ਼ੱਕ ਨਹੀਂ ਸੀ। ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਸਾਡੀ ਹੈਲਪ ਕੀਤੀ ਜਾਵੇ ਜੀ।
ਜੀ, ਪੁਲਿਸ ਨੂੰ ਕੋਈ ਕੰਪਲੇਂਟ ਵਗੈਰਾ ਲਿਖਾਈ ਹੈ?
ਨਹੀਂ ਜੀ, ਹੁਣ ਇਹ ਹਜੇ ਦਸ ਮਿੰਟ ਪਹਿਲਾਂ ਹੀ ਹੋਈ ਹੈ ਇਹ ਘਟਨਾ, ਹੁਣ ਲਿਖਵਾਉਣੀ।
ਕੀ ਨਾਮ ਕੀ ਹੈ ਤੁਹਾਡਾ?
ਨਵਪ੍ਰੀਤ ਕੌਰ, ਬਾੜਾ ਭਾਈ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਕੀ ਕਹਿਣਾ ਹੈਗਾ, ਬਸ ਇਹੀ ਕੁਝ ਚੱਲ ਰਿਹਾ ਹੈਗਾ। ਮੈਂ ਤਾਂ ਹੁਣ ਵੀ ਫੋਨ ਕਰਕੇ ਹਟਿਆ ਗਾ ਮੈਡਮ ਉਹਨਾਂ ਨੂੰ ਵੀ ਭਾਈ ਬਾਕੀਆਂ ਨੂੰ ਵੀ ਅਲਰਟ ਕਰੋ ਵੀ ਇਹ ਤਾਂ ਹੁਣ ਦੂਜੇ ਕੰਮ ਹੀ ਸ਼ੁਰੂ ਹੋ ਗਏ ਆ ਇੱਥੇ, ਲੁੱਟਾਂ ਖੋਹੀ ਸ਼ੁਰੂ ਹੋ ਗਈ ਹੈ।
ਹਾਂਜੀ। ਜੀ, ਬਿਲਕੁਲ ਜੀ। ਜੀ।
ਕੋਈ ਧੀ ਭੈਣ ਕੋਈ ਸੇਫ ਨਹੀਂ ਰਹੀ ਹੈ।
ਹੂੰ
ਸੋਨਾ ਖੋਹ ਕੇ ਲੈ ਜਾਂਦੇ ਆ ਜੀ, ਮੋਬਾਇਲ ਖੋਹ ਕੇ ਲੈ ਜਾਂਦੇ ਆ। ਅੱਜ ਕੱਲ੍ਹ ਮਹਿੰਗੇ ਮੋਬਾਇਲ ਹੁੰਦੇ ਆ ਹਰ ਇੱਕ ਕੋਲ।
ਬਿਲਕੁਲ।
ਮਗਰ ਪਿੱਛਾ ਕਰਦੇ ਹੈਗੇ ਆ। ਆੜ੍ਹਤੀ ਤੋਂ ਹੁਣ ਪੈਸੇ ਫੜ ਕੇ ਲਿਆਏ ਆ ਵਿਚਾਰੇ, ਉਹ ਆਪ ਦੱਸ ਰਹੇ ਹੈਗੇ ਆ ਵੀ ਪੈਂਤੀ ਹਜ਼ਾਰ ਸੀਗਾ, ਆਈਫੋਨ ਸੀਗਾ।
ਹਾਂਜੀ।
ਸਾਡੇ ਸਾਹਮਣੇ ਹੋ ਗਈ ਇਹ ਵਾਰਦਾਤ ਜੀ।
ਜੀ, ਇੱਕ ਬਾਈਕ
ਆਵਾਜ਼ ਆ ਰਹੀ ਹੈ ਜੀ ਪਿੱਛੋਂ, ਫੜੋ ਫੜੋ ਫੜੋ। ਇੰਨੀ ਦੇਰ 'ਚ ਹੀ ਉਹ ਬਸ ਨੁੱਕਰ ਤੋਂ ਥੋੜ੍ਹਾ ਸਲੋ ਸੀਗਾ ਮੋਟਰਸਾਈਕਲ, ਮੋੜਨਾ ਸੀਗਾ ਉਸ ਤੋਂ ਬਾਅਦ।
ਕਿੰਨੇ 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 ਜਣੇ ਸੀ ਜੀ?
ਇਹ ਤਿੰਨ ਜਣੇ ਦੱਸ ਰਹੇ ਹੈਗੇ, ਮੈਂ ਤਾਂ ਦੇਖਿਆ ਨਹੀਂ ਵੈਸੇ, ਹੁਣ ਇਹਦੇ 'ਚ ਹੀ ਕੈਮਰੇ ਦੇ ਵਿੱਚ ਹੀ ਆਇਆ ਆਪਾਂ ਨੂੰ ਵੀ ਤਿੰਨ ਜਣੇ ਸੀਗੇ।
ਜੀ।